ਸਾਡੀ ਸਟੇਟ ਦੇ ਪ੍ਰੈਜ਼ੀਡੈਂਟ ਸੀ। ਜ਼ਿਆਦਾ ਰੁਝੇਵੇਂ ਹੋਣ ਕਰਕੇ ਸੀਐਮ ਸਾਹਿਬ ਨੇ ਖੁਦ ਆਪ ਕਹਿ ਕੇ ਅਰੋੜਾ ਸਾਹਿਬ ਨੂੰ ਆਪਣੀ ਜ਼ਿੰਮੇਵਾਰੀ ਸੌਂਪੀ ਹੈ ਔਰ ਸਾਰੇ ਵਰਕ ਅੱਜ ਪੰਜਾਬ ਦੇ ਵਰਕਰਾਂ ਨੇ ਉਹਨਾਂ ਦੇ ਦਿਲ ਦੀਆਂ ਗਹਿਰਾਈਆਂ ਤੋਂ ਪਲਕਾਂ ਵਿਛਾ ਕੇ ਉਹਨਾਂ ਦਾ ਆਮਾਨ ਸਵਾਗਤ ਕੀਤਾ ਔਰ ਖਾਸ ਤੌਰ ਤੇ ਲੁਧਿਆਣਾ ਵਾਸੀਆਂ ਨੇ ਔਰ ਮੇਰੇ ਹਲਕਾ ਨਾਰਥ ਦੇ ਵੋਟਰਾਂ ਨੇ ਇਹਨਾਂ ਨੂੰ ਜੀ ਆਇਆਂ ਕਿਹਾ। ਮੈਂ ਤੁਹਾਡਾ ਧੰਨਵਾਦ ਕਰਦਾ। ਹੁਣ ਮੈਂ ਦੋ ਮਿੰਟ ਵਾਸਤੇ ਕਲਸੀ ਸਾਹਿਬ ਨੂੰ ਕਹੂੰਗਾ ਹਾਜ਼ਰੀ ਵੀ ਲਵਾਉਣ ਔਰ ਸਾਡੇ ਜਿੰਨੇ ਵਲੰਟੀਅਰ ਆਮ ਆਦਮੀ ਪਾਰਟੀ ਦੇ ਵਰਕਰ, ਉਹਨਾਂ ਦਾ ਜੋ ਮੋਰਲ ਹੈ ਉਸ ਨੂੰ ਤਕੜਾ ਕਰਨ ਦੀ ਕੋਸ਼ਿਸ਼ ਕਰਨ। ਕਲਸੀ ਸਾਹਿਬ।
ਬਹੁਤ ਬਹੁਤ ਧੰਨਵਾਦ ਹੈ ਤੁਹਾਡਾ ਸਾਰਿਆਂ ਦਾ। ਤੁਸੀਂ ਕਾਫੀ ਲੰਮੇ ਸਮੇਂ ਤੋਂ ਜਿਹੜਾ ਇੰਤਜ਼ਾਰ ਕੀਤਾ ਹੈ ਔਰ ਐਮਐਲਏ ਬੱਗਾ ਜੀ ਨੇ ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ ਉਹਨਾਂ ਦਾ ਸਵਾਗਤ ਕਰਨ ਦੇ ਵਿੱਚ ਜੋ ਮੈਂ ਕਹਿ ਸਕਦਾ ਮਾਣ ਬਖਸ਼ਿਆ, ਅਸੀਂ ਸਦਾ ਰਿਣੀ ਆ। ਔਰ ਨਾਲ ਦੇ ਨਾਲ ਇਲੈਕਸ਼ਨਾਂ ਵੀ ਸ਼ੁਰੂ ਨੇ ਤੁਹਾਡੀਆਂ, ਕਹਿੰਦੇ ਲੁਧਿਆਣੇ ਵਾਲਿਓ ਹੈਗੀਆਂ ਕਿ ਨਹੀਂ? ਫਿਰ ਆਵਾਜ਼ ਆਵਾਜ਼ ਘੱਟ ਆ ਰਹੀ ਹੈ।
ਓ ਹੈਲੋ ਹੈਲੋ, ਨਾਰਥ ਵਾਲੇ ਖੜੇ ਹੋ ਨਾ, ਬੋਲੋ।
ਚੌਧਰੀ ਬੋਲੇ ਲਾਲ ਜੀ ਬੇਟਾ, ਚੌਧਰੀ ਬੋਲੇ ਲਾਲ ਜੀ ਬੇਟਾ, ਬੱਗੇ ਤੇਰੀ ਸੋਚ ਤੇ।
ਉਹ ਖੜ ਜਾ, ਖੜ ਜਾ ਯਾਰ, ਖੜ ਜਾ, ਉਹ ਖੜ ਜਾ ਯਾਰ। ਹੈਲੋ, ਉਹ ਯਾਰ ਖੜ ਜਾਓ। ਉਹ ਗੱਲ ਸੁਣੋ, ਕੋਈ ਢਾਈ ਸਾਲ ਦੇ ਵਿੱਚ ਡਿਵੈਲਪਮੈਂਟ ਰੁਕੀ ਤੁਹਾਡੀ? ਕੋਈ ਗਲੀ ਕੱਚੀ ਰਹੀ ਹੈ? ਕੋਈ ਸੀਵਰ ਵੱਲੋਂ ਕੱਚਾ ਕੰਮ ਰਿਹਾ? ਪਾਣੀ ਵੱਲੋਂ ਕਮੀ ਹੈ? ਡੇਢ ਸੌ ਕਰੋੜ ਰੁਪਇਆ ਲਾਇਆ ਹਲਕੇ ਤੇ, ਡੇਢ ਸੌ ਕਰੋੜ ਰੁਪਇਆ। ਔਰ ਤਕਰੀਬਨ ਮੈਂ ਹਲਕੇ ਤੇ ਸੈਂਤੀ ਸਾਲ ਇੱਕ ਇੱਟ ਨਹੀਂ ਲਾਈ ਸੀ, ਇੱਕ ਇੱਟ ਲਾਈ ਸੀ। ਦੱਸੋ ਲਾਈ ਸੀ? ਬੋਲ ਕੇ ਬੋਲੋ ਹੱਥ ਖੜੇ ਕਰਕੇ। ਇਸ ਕਰਕੇ ਕਲਸੀ ਸਾਹਿਬ ਜੀ ਸਟਾਰਟ ਕੀਤਾ ਤਾਂ ਤੁਹਾਡੀ ਗੱਲ ਫੜੀ ਹੈ ਕਿ ਹਲਕਾ ਨੋਰਥ ਦੇ ਜਿਹੜੇ ਕੌਂਸਲ ਦੀਆਂ ਚੋਣਾਂ ਹੋਣੀਆਂ ਨੇ, ਲੁਧਿਆਣੇ 'ਚ ਹਾਊਸ ਬਣੇਗਾ ਕਾਰਪੋਰੇਸ਼ਨ ਦੇ ਵਿੱਚ ਆਮ ਆਦਮੀ ਪਾਰਟੀ ਦਾ। ਮੇਰੇ ਮੇਰੇ ਕੁਲੀਗ ਐਮਐਲਏ ਵੀ ਨਾਲ ਖੜੇ ਭੋਲਾ ਜੀ ਈਸਟ ਦੇ, ਦੋਨਾਂ ਨੇ ਨਹੀਂ, ਤੂੰ ਸਾਰੇ ਜਿਹੜੇ ਸ਼ਹਿਰ ਸ਼ਹਿਰ ਦੇ ਛੇ ਐਮਐਲਏ ਨੇ, ਸਾਢੇ ਛੇ ਗਿਣ ਲਓ, ਚਾਰ ਵਾਰਡ ਸਾਡੇ ਮੁੰਡੀਆਂ ਸਾਹਿਬ ਦੇ ਵੀ ਨੇ। ਡਟ ਕੇ ਡਟ ਕੇ ਡਟ ਕੇ ਠੋਕ ਕੇ ਹਾਊਸ ਬਣਾਉਣਾ ਹੈ। ਮੈਂ ਹੁਣ ਕਲਸੀ ਸਾਹਿਬ ਨੂੰ ਬੇਨਤੀ ਕਰੂੰਗਾ।
ਸੋ ਬਹੁਤ ਬਹੁਤ ਤੁਹਾਡਾ ਸਾਰਿਆਂ ਦਾ ਧੰਨਵਾਦ। ਮੈਂ ਲੁਧਿਆਣੇ ਦਾ ਜੋਸ਼ ਇੱਕ ਨਾਰੇ ਤੋਂ ਵੇਖਣਾ ਚਾਹੁੰਦਾ, ਇਨਕਲਾਬ ਕਿਆ ਬਾਤ ਹੈ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ, ਮਿਹਰਬਾਨੀ ਜੀ।
ਜਿੰਦਾਬਾਦ।
ਹੁਣ ਮੈਂ ਮਾਈਕ ਸਾਡੇ ਪ੍ਰਧਾਨ ਸਾਹਿਬ ਪੰਜਾਬ ਦੇ ਅਮਨ ਅਰੋੜਾ ਜੀ ਨੂੰ ਦੇਣ ਜਾ ਰਹੇ ਹਾਂ, ਉਹਨਾਂ ਦੇ ਕੀਮਤੀ ਵਿਚਾਰ ਜਿਹੜੇ ਸੁਣੋ। ਬਹੁਤ ਬਹੁਤ ਧੰਨਵਾਦ ਜੀ।
ਐਸਪੀ ਸਾਹਿਬ, ਐਸਪੀ ਸਾਹਿਬ, ਮੇਰੀ ਬੇਨਤੀ ਹੈ ਪਬਲਿਕ ਨੂੰ, ਇੱਕ ਮਿੰਟ ਜੀ। ਐਸਪੀ ਸਾਹਿਬ, ਮੇਰੀ ਬੇਨਤੀ ਹੈ, ਉਹ ਰਸਤਾ ਖੋਲ ਦਿਓ। ਆਪਾਂ ਪਬਲਿਕ ਨੂੰ ਬਿਲਕੁਲ ਪਰੇਸ਼ਾਨ ਨਹੀਂ ਕਰਨਾ, ਜਾਣ ਦਿਓ ਉਹਨਾਂ ਨੂੰ, ਆਪਣੇ ਭਰਾ ਨੇ ਉਹ, ਆਪਾਂ ਕਿਸੇ ਨੂੰ ਪਰੇਸ਼ਾਨ ਨਹੀਂ ਹੋਣ ਦੇਣਾ ਹੈਗਾ। ਆਹ ਖੋਲ ਦਿਓ ਜੀ, ਰਸਤਾ ਖੋਲ ਦਿਓ ਇਧਰੋਂ। ਪਾਰਟੀ ਜਿੰਦਾਬਾਦ, ਇਨਕਲਾਬ, ਸ਼੍ਰੀ ਅਰਵਿੰਦ ਕੇਜਰੀਵਾਲ, ਭਗਵੰਤ ਮਾਨ, ਲੁਧਿਆਣੇ ਦਾ ਆਮ ਆਦਮੀ। ਬਹੁਤ ਹੀ ਪਾਵਨ ਪਵਿੱਤਰ ਸਥਾਨ ਭੀਮ ਰਾਓ ਅੰਬੇਡਕਰ ਜੀ, ਬਾਬਾ ਸਾਹਿਬ ਅੰਬੇਡਕਰ ਦੇ ਚਰਨਾਂ ਦੇ ਵਿੱਚ ਖੜੇ ਮੇਰੇ ਸਾਰੇ ਹੀ ਸਤਿਕਾਰਯੋਗ ਸਾਥੀਓ, ਮੇਰੀਆਂ ਮਾਵਾਂ, ਭੈਣੋ, ਮੇਰੇ ਵੀਰੋ, ਅਰਵਿੰਦ ਕੇਜਰੀਵਾਲ ਜੀ ਦੇ ਸਿਪਾਹੀ, ਮੇਰੇ ਸਾਰੇ ਸਾਥੀ ਵੀਰ ਜੀ, ਮੇਰੇ ਵੀਰ ਭੋਲਾ ਜੀ, ਮੇਰਾ ਸਾਥੀ ਸ਼ੈਰੀ ਕਲਸੀ, ਸਭ ਤੋਂ ਪਹਿਲਾਂ ਤਾਂ ਸਾਥੀਓ ਤੁਹਾਡਾ ਸਾਰਿਆਂ ਦਾ ਦਿਲ ਦੀ ਗਹਿਰਾਈ ਦੇ ਵਿੱਚੋਂ ਬਹੁਤ ਬਹੁਤ ਧੰਨਵਾਦ ਕਿ ਇੰਨਾ ਪਿਆਰ, ਮਾਣ, ਸਤਿਕਾਰ ਤੁਸੀਂ ਲੁਧਿਆਣਾ ਦੀ ਧਰਤੀ ਤੇ ਪਹੁੰਚਣ ਦੇ ਉੱਪਰ ਦਿੱਤਾ। ਤੁਹਾਡਾ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਧੰਨਵਾਦ ਕਰਦਾ ਔਰ ਸਜਦਾ ਕਰਦਾ ਤੁਹਾਡੇ ਇਸ ਪਿਆਰ ਨੂੰ। ਅੱਜ ਅੱਜ ਸਾਥੀਓ, ਅੱਜ ਦਾ ਦਿਨ ਹੈ ਜਿਹੜਾ ਉਹ ਸੰਵਿਧਾਨ ਦਿਵਸ ਵੀ ਹੈ ਔਰ ਅੱਜ ਦੇ ਦਿਨ ਆਪਣੀ ਪਾਰਟੀ ਦਾ, ਆਮ ਆਦਮੀ ਪਾਰਟੀ ਦਾ ਸਥਾਪਨਾ ਦਿਵਸ ਵੀ ਹੈ। ਅੱਜ ਦੇ ਦਿਨ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੇ ਝਾੜੂ ਚੱਕਿਆ ਸੀਗਾ ਦੇਸ਼ ਦੇ ਵਿੱਚੋਂ ਗੰਧਲੀ ਰਾਜਨੀਤੀ ਦੀ ਸਫਾਈ ਦੇ ਲਈ। ਸੋ ਮੈਂ ਤੁਹਾਨੂੰ ਤੁਹਾਨੂੰ ਇੱਕੋ ਬੇਨਤੀ ਕਰੂੰਗਾ ਕਿ ਉਹ ਜੋ ਆਸ ਦੀ ਕਿਰਨ ਜਗਾਈ ਹੋਈ ਸੀਗੀ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੇ, ਉਹਨੂੰ ਆਪਾਂ ਇਸੇ ਤਰੀਕੇ ਲੌ ਬਣਾ ਕੇ, ਜਵਾਲਾ ਬਣਾ ਕੇ ਆਪਾਂ ਅੱਗੇ ਲੈ ਕੇ ਜਾਣਾ ਹੈ। ਔਰ ਇੱਕ ਮੈਂ ਤੁਹਾਨੂੰ ਬੇਨਤੀ ਜ਼ਰੂਰ ਕਰ ਦੇਣਾ ਕਿ ਰਾਜਨੀਤੀ 'ਚ ਮੇਰੀ ਇਹ ਸੋਚ ਹੈ, ਰਾਜਨੀਤੀ 'ਚ, ਲੋਕਤੰਤਰ 'ਚ ਲੋਕ ਵੱਡੇ ਹੁੰਦੇ ਨੇ। ਅੱਜ ਚਾਹੇ ਅਸੀਂ ਲੋਕ ਮੰਤਰੀ ਆਂ, ਚਾਹੇ ਐਮਐਲਏ ਆ, ਤੁਹਾਡੇ ਬਿਨਾਂ ਕੁਝ ਨਹੀਂ ਹੈਗੇ। ਜੋ ਹੈਗੇ ਆ ਤੁਹਾਡੇ ਸਦਕਾ, ਤੁਹਾਡੇ ਸਦਕਾ। ਔਰ ਔਰ ਮੈਂ ਤੁਹਾਨੂੰ ਇਹ ਵਾਅਦਾ ਕਰਦਾ, ਮੈਂ ਵਾਅਦਾ ਕਰਦਾ ਤੁਹਾਨੂੰ ਕਿ ਚਾਹੇ ਪਾਰਟੀ ਦੇ ਵਿੱਚ ਆ, ਚਾਹੇ ਸਰਕਾਰੀ ਦਰਬਾਰੇ, ਹੁਕਮ ਹੈ ਜਿਹੜਾ ਉਹ ਸਾਥੀਆਂ ਦਾ ਆ, ਸੰਗਤ ਦਾ, ਵਲੰਟੀਅਰ ਦਾ ਚੱਲਿਆ ਕਰੂਗਾ। ਜਿਹੜੇ ਦਿਨ ਰਾਤ ਜਿਹੜੇ ਦਿਨ ਰਾਤ ਮਿਹਨਤ ਕਰਦੇ ਨੇ ਮੇਰੇ ਸਾਥੀ ਵੀਰ ਬੱਗਾ ਜੀ, ਭੋਲਾ ਜੀ, ਤੁਹਾਡੇ ਤੋਂ ਖੁਸ਼ਕਿਸਮਤ ਹੋ ਕਿ ਸਾਰੇ ਦੇ ਸਾਰੇ ਹਲਕੇ ਸ਼ਹਿਰ ਲੁਧਿਆਣੇ ਦੀ ਨੁਮਾਇੰਦਗੀ ਤੁਸੀਂ ਆਮ ਆਦਮੀ ਪਾਰਟੀ ਦੇ ਬੜੇ ਸੂਝਵਾਨ ਸਾਥੀਆਂ ਨੂੰ, ਐਮਐਲਏ ਸਾਹਿਬਾਨ ਨੂੰ ਦਿੱਤੀ ਹੋਈ ਹੈ। ਮੈਂ ਬੇਨਤੀ ਕਰਦਾ ਕਿ ਅੱਗੇ ਕਾਰਪੋਰੇਸ਼ਨ ਦੀ ਇਲੈਕਸ਼ਨ ਵੀ ਆ ਰਹੀ ਹੈ ਔਰ ਤਕੜੇ ਹੋ ਕੇ ਹੰਭਲਾ ਮਾਰੋ। ਜਿਹੜੇ ਚੰਗੇ ਕਿਰਦਾਰਾਂ ਵਾਲੇ ਵਾਲੇ ਸਾਥੀ ਨੇ, ਉਹਨਾਂ ਨੂੰ ਤਗੜੇ ਕਰਕੇ ਆਪਾਂ ਅੱਗੇ ਲੜਾਈ ਲੜਾਂਗੇ ਤੇ ਜਲੰਧਰ ਲੁਧਿਆਣਾ ਦੇ ਵਿੱਚ ਆਪਾਂ ਆਮ ਆਦਮੀ ਪਾਰਟੀ ਦਾ ਕਾਰਪੋਰੇਸ਼ਨ ਹਾਊਸ ਹੈ ਜਿਹੜਾ ਉਹ ਬਣਾਵਾਂਗੇ, ਤਾਂ ਕਿ ਰਹਿੰਦੇ ਦੋ ਸਵਾ ਦੋ ਸਾਲ ਦੇ ਵਿੱਚ ਤਰੱਕੀ ਦੀਆਂ ਦੀਆਂ ਲਹਿਰਾਂ ਨੇ ਜਿਹੜੀਆਂ ਬੱਗਾ ਸਾਹਿਬ ਨੇ।
एम्बियंस ऑन कर लिया पर यार हमारी ऑडियो आनी है जो हम।